ਲਓ ਜੀ ਮਿੱਤਰ, ਕਹਿੰਦੇ ਬੜੇ ਦਿਨਾਂ ਬਾਅਦ ਬਣਾਉਣ ਲੱਗੇ ਵਲੌਗ। ਕਹਿੰਦੇ ਇਕੱਠੇ ਹੋਏ ਸੀਗੇ ਤਿੰਨੇ ਚਾਰੇ, ਤਿੰਨ ਹੀ ਆ ਵੈਸੇ ਤਾਂ।
ਆ ਗਏ ਆ, ਆਹ ਆ ਲੈਵਲ, ਆਹ ਆ ਲੈਵਲ। ਸ਼ਰੇਆਮ ਬਲੈਕ ਗੋਲਡ ਵੇਚੀ ਦੀ ਸ਼ਰੇਆਮ, ਸ਼ਰੇਆਮ। ਚੈੱਕ ਕਰੋ, ਆਹ ਸੋਨਾ ਵੇਖ ਲੋ।
ਸ਼ਰੇਆਮ ਲਈ ਫਿਰਦੇ, ਕੋਈ ਪੁਲਿਸ ਨਹੀਂ ਕੁਛ ਕਹਿੰਦੀ।
ਸਹੀ ਗੱਲ ਆ, ਸ਼ਰੇਆਮ ਹੀ ਆ। ਲੈਵਲ ਆ ਸਾਡਾ ਲੈਵਲ। ਆ ਲੈਵਲ ਹੁਣ ਅਸੀਂ ਕਰਨ ਲੱਗੇ ਜੇ ਕਮ। ਉਹ ਆ ਲੈਵਲ ਭਰਾ ਸਾਰਾ ਆ।
ਚੱਲ ਚੜ੍ਹਾ।
ਉਹ ਬਲੈਕ ਸੋਨਾ ਜ਼ਿਆਦਾ ਆ, ਉਹ ਤੇਰੀ।
ਚੜ੍ਹਾ, ਵੇਖ ਲੈਂਦੇ ਚੜ੍ਹਦੀ ਤੇ ਨਹੀਂ।
ਬਲੈਕ ਸੋਨਾ ਜ਼ਿਆਦਾ ਆ। ਖੜ੍ਹ ਜਾ, ਪਿਕਅਪ ਫੜ ਕੇ। ਉਹ ਤੇਰਾ।
ਇਹਨੇ ਜਾਣ ਕੇ ਸੁੱਟਣੀ ਓ।
ਸੱਟਣੀ ਨਹੀਂ, ਚੜ੍ਹਾਉਣੀ ਆ, ਪਤਾ ਲੱਗੇ।
ਬਲੈਕ ਸੋਨਾ, ਬਲੈਕ ਸੋਨਾ।
ਲਾਹਨਤ ਆ ਤੇਰੇ ਤੇ।
ਗੁਲਾਬ ਦਾ ਫੁੱਲ ਦਿੱਤਾ ਜਾਂਦਾ।
Thank you, thank you. Black ਸੋਨਾ ਫੇਰ ਲਾਤਾ ਆ।
ਵੈਸੇ ਲਾਹਨਤ ਆ ਤੇਰੇ ਤੇ ਬਹੁਤ ਜ਼ਿਆਦਾ।
ਮੈਂ ਚੜ੍ਹਾ ਦੂੰ।
ਹੁਣ ਕੀ ਫਾਇਦਾ, ਹੁਣ ਡੁੱਲ ਗਿਆ।
ਉਹ ਤਾਂ ਹੀ ਕਿਹਾ ਖਾਲੀ ਚੜ੍ਹਾ ਦੂੰ ਮੈਂ।
ਖਾਲੀ ਚੜ੍ਹਾ ਦੂੰ।
ਕਰੀਏ ਇਹਨੂੰ ਰੰਗ।
ਰੰਗ। ਵਿਹਲੇ ਹੈਗੇ ਆ, ਨਾਲੇ ਟਾਈਮ ਪਾਸ ਹੋ ਜੂ।
ਨਹੀਂ, ਨਾਲੇ ਆ ਵੇਖ, ਰੰਗ ਕੀਤਾ, ਇਹਨੂੰ ਜੰਗਾਲ ਨਹੀਂ ਲੱਗ ਸਕਦਾ।
ਸਹੀ ਆ, ਇਹ ਤਾਂ ਹੈਗਾ ਫਿਰ।
ਇਹ ਜੰਗਾਲ ਨਾਲ ਵਿਚਾਰੀ ਭਰੀ ਪਈ ਆ। ਪਹਿਲੋਂ ਇਹਨੂੰ ਨਹਾਈ ਧੋਈ ਕਰਾਈਏ।
ਨਹਾਈ ਧੋਈ ਕਰਾਈਏ।
ਇਹਦੀ ਤਾਂ ਚੱਲ ਹੋਈ, ਇਹ ਤਾਂ ਕੀਤੀ ਹੋਈ ਰੰਗ।
ਰੇਗ ਮਾਰ।
ਬਾਅਦ ਚੋਂ ਰੇਗ ਮਾਰ ਮਾਰਦੇ ਆ।
ਹਾਂ।
ਫੇਰ ਇਹਨੂੰ ਕਰਦੇ ਆ ਰੰਗ।
ਰੰਗ।
ਉਹ ਕਰੀਏ, ਗਲਤ ਕੀਤਾ, ਇਹਨੂੰ ਆਪਾਂ ਕਰਨਾ ਸੀ ਨੀਲਾ ਤੇ ਇਹਨੂੰ ਕਰਨਾ ਸੀ ਲਾਲ।
ਲਾਲ।
ਨੀਲੀ ਪਰੀ, ਉਹ ਨਹੀਂ ਓਏ, ਇੱਕ ਨੀਲੀ ਪਰੀ, ਪੀਲੀ ਪਰੀ, ਕਮਰੇ ਮੈਂ ਬੰਦ।
ਨੀਲੀ ਪਰੀ, ਲਾਲ ਪਰੀ।
ਉਹ ਹਿਸਾਬ ਨਾਲ ਆਪਾਂ ਕਰਨਾ ਸੀ।
ਚਲੋ ਵੀ ਫੇਰ ਮਾਰਦੇ ਇਹਨੂੰ ਨਹਾਈ ਧੋਈ ਕਰਾ ਕੇ ਰੰਗ। ਸਹਿਜ ਕੋਲ ਜਾਂਦੇ, ਘਰੇ ਗਿਆ ਚਲਾ। ਚਾਚੇ ਕਹਿੰਦਾ ਤੈਨੂੰ ਮੈਂ ਇੱਕ ਚੀਜ਼ ਵਿਖਾਉਣੀ ਆ।
ਆਪਾਂ ਕਰਨ ਲੱਗੇ ਬਿਜ਼ਨਸ।
ਬਿਜ਼ਨਸ।
ਆਪਾਂ ਕੱਟੇ ਤਿਆਰ ਕਰਦੇ ਪਏ ਆ।
ਕੱਟਾ।
ਇਹ ਆਪਣਾ ਹੈਗਾ ਨੀਲੀ ਰਾਵੀ ਦਾ ਨਾ।
ਕੱਟਾ ਨਹੀਂ, ਝੋਟਾ।
ਉਹ ਇਹ ਆਹ ਕੱਟਾ ਨਾ, ਇਹ ਨੀਲੀ ਰਾਵੀ ਦਾ ਨਾ।
ਨੀਲੀ ਰਾਵੀ ਦਾ, ਪਿਓਰ ਨੀਲੀ ਰਾਵੀ ਦਾ।
Pure, pure.
ਅੱਖਾਂ ਵੀ ਨੀਲੀਆਂ।
ਇਹ ਆਪਾਂ ਸੇਲ ਕਰ ਦੇਣਾ ਜਦੋਂ ਵੱਡਾ ਹੋ ਗਿਆ।
<laughs> ਅੱਛਾ।
ਕਰ ਦੇਣਾ, ਇਹ ਨਹੀਂ ਰੱਖਣਾ।
ਠੀਕ, ਠੀਕ ਆ।
ਹੁਣ ਆਪਣਾ ਮੇਨ।
ਮੇਨ ਆ।
ਆਹ ਆਪਣਾ ਅਸਲੀ ਆ।
ਇਹ ਆਪਣਾ ਅਸਲੀ ਹੈ।
ਇਹ ਮਾਰਦਾ ਵੀ ਵੈਸੇ।
ਮਾਰਦਾ ਵੀ, ਅਰਸ਼ ਨੂੰ ਨਹੀਂ ਕੁਛ ਕਹਿੰਦਾ।
ਹਾਂ, ਮੈਨੂੰ ਕੁਛ ਕਹਿੰਦਾ। ਹੋਰ ਹੈਗਾ ਆਪਣੇ ਕੋਲ।
ਕਹਿੰਦਾ ਤਾਂ ਵੈਸੇ ਮੈਨੂੰ ਵੀ ਨਹੀਂ ਕੁਛ।
ਨਹੀਂ, ਜਦੋਂ ਖੋਲੀ ਉਦੋਂ ਕਹਿੰਦਾ। ਇੱਕ ਹੋਰ ਹੈਗਾ ਆਪਣੇ ਕੋਲ।
ਉਹ ਤੇ ਹੈਗਾ ਬਿਜ਼ਨਸ, ਮੱਝਾਂ ਦਾ ਬਿਜ਼ਨਸ।
ਇੱਕ ਹੋਰ ਹੈਗਾ। ਇੱਕ ਆ ਰਿਹਾ। ਇਹ ਵੀ ਨੀਲੀ ਰਾਵੀ ਦਾ, ਪਰ ਇਹ ਰੀਜਨਲ ਨਹੀਂ ਨਿਕਲਿਆ।
ਇਹਦੀਆਂ ਲੱਤਾਂ ਨਹੀਂ ਅਗਲੀਆਂ ਚਿੱਟੀਆਂ।
ਨਹੀਂ, ਉਹ ਨਹੀਂ ਹੈਗੀਆਂ ਪਿੱਛੋਂ।
ਪਿੱਛੋਂ ਹੀ ਅਗਲੀਆਂ।
ਨਹੀਂ, ਨਹੀਂ, ਇਹ ਪਤਾ ਕੀ ਚੱਕਰ ਬਣਿਆ?
ਅੱਖਾਂ ਵੀ ਨਹੀਂ ਨੀਲੀਆਂ।
ਇਹ ਰੀਜਨਲ ਨਿਕਲਿਆ, ਦੋਗਲਾ ਨਿਕਲ ਆਇਆ।
ਦੋਗਲਾ ਨਿਕਲ ਆਇਆ।
ہاں جی، ہور کٹا اے اپنے کول، اودھر تاں نئیں کوئی ہیگا بس۔
نئیں نئیں، بس۔
آہی تن آ۔
تنے تیار آ، اک سہج کرن ڈیا۔
آ اک سہج کردا پیا سچ۔ آپاں سہج کول جانے آں، آجو۔ آپاں سہج کول جانے آں۔
سہج کول جانے آ۔ آ لے، وچھی ارش نے لیاندی سی، بہت ودھیا لیاندی سی۔
وچھی ایہہ لیاندی سی، کنے 6-7 مہینے ہو گئے۔
ہو گئے ہونے آ۔
اوتھے ای ودھی پھلی جاندی آ، گانہہ پچھانہہ ای نئیں ہوندی پئی۔ ایہہ جیہڑے بندے کول لیاندی سی، اوہ کہندا آہ دانا پاؤ۔
تے ودھدی پھلدی فیر وی نئیں۔
نئیں، دانا ای نئیں پایا، پاؤ۔
چل آ جا فیر۔ راکی۔ ادھر ویکھ۔ لے، اک فارچونر اپنی آ کھڑی او۔ فارچونر روبیکون ہوئے۔
ہیں؟ ایہہ دوجی آ اوہ۔
کیمپر۔
آہ کی کراتا؟ ایہہ تاں ویلڈنگ کراتا۔ نئیں تے پتا کنی ودھیا سی، ایں چیک کر کے ایہدا ڈنڈا لگا سی، ایں چکدی سی۔ تے گوہا لہہ جاندا سی۔
گوہا لہہ جاندا سی۔ لایا۔
ایہہ اپنا اوئے۔
سالا پے ای نہ جاوے۔
کتا جان ڈیئر۔
اوہ تاں لاگے آ، تینوں دسوگی۔
کون؟ مینوں نئیں کچھ کہندی۔
ارشی نوں دسوگی۔
شینا۔
شینا، نو، نو۔
میں کنیاں روٹیاں؟ چھ اوہنوں، پنج شینا دیاں۔
چل، چل تھلے۔
ہاں۔
کھڑ جا۔
اک ککو دی۔
میں تینوں ماروں۔ میں کولی نوں نئیں منہ لاؤنا۔
آئے ہائے۔ کہندے سہج ول پارٹی بڑی ہوئی اے۔ کتھے بلے؟
تینوں بلے وکھاواں کڈے کڈے ہوئے سالیا ہے وی۔ باہر نئیں، ہوا لگ جانی، ہوا نئیں میں لواؤنی۔
کم تاں اپنا رہ گیا۔
کیہڑا؟ او ہو ہو۔
جھوٹے والا۔
جھوٹے والا؟
آہو۔
او یس۔
کٹا۔
Follow guys.
Follow guys.
Guys. Main business تاں رہ گیا۔
Main business.
Business.
اوئے مینوں جا لین دیو، کھڑ جا، تسیں نہ کریو۔
کیوں؟
کھڑ جا، میں اندر۔
اندر کی؟ اندر؟
میں جانا نا۔
سہج سنگھ نے دوائی لیا کے دتی، اک دن ای دتی، اوہ توں بعد۔
ایہہ وی نیلی راوی دا ای آ۔
ایہہ نیلی راوی دا۔
کیونکہ جیویں تہانوں کھایا ساریاں نالوں نکا کٹا، اوہدے وی پیر اوہدے وی اگوں پیر چٹے آ، ایہدے وی چٹے آ، ایہہ وی دوغلا نکلیا۔
تیری بھلی ہو جے۔ نئیں، پیور آ۔
ہیں؟
اکھاں نیلیاں۔
اکھاں نیلیاں دیاں۔
ہاں۔
اچھا، پیراں دا کوئی نئیں۔
پیراں دا
اوہ آپاں
بئی، کٹا نئیں کیہڑا، ایہدا نام ریمبو آ۔
ریمبو۔ اوہ سچ گائز، آپاں کہندے کتی، کی نام اوہدا؟
شینا۔
لیزا اوئے۔
اچھا، لیزا اوہ دے تی۔
اوہ تاں دے تی آ۔ اوہ۔
ایویں تے نئیں ایہنوں جھوٹا کہندے۔
کنے سی سی دا انجن رکھایا؟
ایہنے 1200 ہارس پاور دا رکھایا۔
300 سی سی۔ نئیں، نئیں، 300 ਸੀ ਸੀ ਦਾ ਇੰਜਨ ਰਖਾਇਆ۔
چل جھوٹیا۔
ایہدے 4x4 دی آپشن ہیگی آ نا؟
4x4 دی وی ہیگی آ۔
ہاں۔ کہندے لگا ہویا چوپر۔ ماردے ماردے تکڑا ہو۔
ਖੁੱਲ ਜੂ ਅੱਜ।
ਖੜ ਜਾ।
ਇਹਨੂੰ ਖੋਲ੍ਹਣ ਦਾ ਵੱਲ ਨਹੀਂ ਹੈਗਾ ਗਾਇਸ।
ਲੈ, ਟੈਕਨੋਲੋਜੀ ਆ ਕਹਿੰਦੇ ਆ।
ਟੈਕਨੋਲੋਜੀ ਆ, ਕਾਲਾ।
ਲੈ ਇਹਦੇ ਪਾ।
ਓ ਮਾਈ ਗੌਡ।
ਦੱਸੋ ਵੀ।
ਆਉਣ ਦੇ।
ਜਾਣਦੇ ਸਾਰੇ ਹੀ।
Oh, so beautiful, so nice.
ਸ਼ੁਰੂਆਤ।
ਪੀਣਾ ਗਲਾਸੀ?
Coca Cola.
Coca Cola.
Ola, ਤਮ ਤਾਲੇ ਤਾਲੇ ਊ।
ਉਹਦੇ ਅਗਲੇ ਪੈਰ ਚਿੱਟੇ ਆ ਇਹ ਨਾ ਕੱਟੇ ਦੇ, ਕਾਲਾ ਰੰਗ ਮਾਰ ਦਈਏ। ਕਰ ਦੋਗੇ ਅੱਜ ਨਾ?
ਅੱਜ ਤਾਂ ਕਰ ਦਾਂਗੇ।
ਉਹ ਨਹੀਂ, ਥੱਲੇ ਆਪਾਂ ਮੁੱਧੀ ਮਾਰ ਕੇ ਕਰਾਂਗੇ ਰੈਡੀ।
ਅਸੀਂ ਤੇ ਭਰਾਵਾ ਐਂ ਹੀ ਕਰ ਦਈ ਦੀ ਹੁੰਦੀ ਆ, ਅਸੀਂ ਨੀ ਮੁੱਧੀ ਮਾਰਨ ਦੀ ਲੋੜ ਪੈਂਦੀ।
ਇਹ ਕਹਿੰਦੇ ਵਿੱਚ ਹੀ ਖੁੱਭਿਆ ਪਿਆ। ਨਹੀਂ, ਰੰਗ ਵੈਸੇ ਘੈਂਟ ਕਰਨ ਡਿਆ। ਹੋਰ ਗੱਲਾਂ ਦੀਆਂ ਗੱਲਾਂ ਮੁੰਡਾ। ਆਹ ਤਾਂ ਕੁੜੀਆ। ਦੱਸ ਭਾਊ ਕਿਵੇਂ ਹੋਣ ਡਿਆ? ਆ ਸਹਿ ਹੀ ਲੱਗਾ ਆ। ਕਹਿੰਦੇ ਘੈਂਟ ਆ। ਤੇ ਚੜ੍ਹ ਜਾ ਫਿਰ, ਕਿੱਡੀ ਕੀ ਗੱਲ ਆ। ਵਾਹ, ਜੋਬਨ ਚੜ੍ਹ ਹੀ ਜਾਂਦਾ।
ਕਿੰਨਾ ਚੜ੍ਹਨਾ?
ਕਿਵੇਂ ਭਾਊ ਹੋਣ ਡਿਆ?
ਓਕੇ।
ਓਕੇ ਆ।
ਤਸੱਲੀਆਂ ਕਰਾਈ ਉਹਦਾ ਮੁੰਡਾ, ਕੰਮ ਪੇਂਟਰ ਪੂਰਾ।
ਪੂਰਾ ਨਾ।
ਮੁੰਡੇ ਨੇ ਜਾਚ ਬਹੁਤ ਕੰਮ ਕਰਨੀ।
ਇੱਥੇ ਚੜ੍ਹ ਗਿਆ। ਆਏ ਡਿੱਗ ਨਾ ਪਈਂ।
ਰੱਬ ਹੀ ਬਸ ਬਚਾਏ।
ਛੱਡ ਦੇਂਗੀ।
ਆਏ ਲੱਗਾ ਹੋਇਆ ਪੰਗੇ ਲੈਣ। ਇਹ ਵਿਹਲੇ ਛੁੱਟੀਆਂ 'ਚ ਇਹੀ ਕੰਮ ਕਰਨਾ, ਇਹੀ ਕੰਮ ਕਰਨਾ ਨਾ।
ਆਪਾਂ ਅਲੋਏ ਵੀਲ ਆਪਦੇ ਸ਼ਿੰਗਾਰ ਗਏ ਗੱਡੀ ਦੇ।
ਆਏ ਹਾਏ। ਲਾ, ਇਹ ਇੱਧਰ ਫੜੀ ਹੋਈ ਆ। ਆਂਹਦਾ ਮੈਂ ਕਰਨਾ, ਮੈਂ ਕਿਹਾ ਕਰੀ ਜਾ, ਵਿਹਲੇ ਹੈਗੇ ਆ। ਡਿੱਗ ਨਾ ਪਈਂ।
ਚੱਲ, ਚੱਲ, ਚੱਲ।
ਇੱਧਰ।
ਚੱਲ, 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 ਬਸ ਤਾਂਹ ਨੂੰ ਨਾ ਲਾ ਤੂੰ। ਚੱਲ, ਐਵੇਂ ਹੀ।
ਪੁੱਠੇ ਕੰਮ ਦੇ। ਜੂੜਾ ਦਿਸ ਗਿਆ। ਕਹਿੰਦਾ ਮੂੰਹ ਬੰਨ੍ਹਣ ਲੱਗਾ ਅਰਸ਼। ਵੇਹਣੇ ਇਹਦਾ ਲੱਗੂ ਪਤਾ ਜੀ। ਏ ਆਏ। ਚੱਕ ਤੇ। ਮੈਂ ਨਹੀਂ ਲੱਗਦਾ ਨਹੀਂ ਬਣੀਚੂ। ਛੇਤੀ ਕਰ, ਤੂੰ ਤਾਂ ਟਾਈਮ ਹੀ ਬੜਾ ਲਾਉਂਦੇ।
ਕਿਉਂ? ਫੜਾ।
ਲੋ, ਲਓ ਜੀ। ਇਹ ਆ ਚੱਕ। ਇਹ ਫੇਰ ਬੰਨਾਂਗਾ। ਹਾਂ। ਬੰਨ੍ਹ।
ਇਹਨੂੰ ਬੰਦ ਕਰ।
ਲੈ ਬੰਦ ਕਰ। ਮੂੰਹ ਵੇਖ ਕਿਵੇਂ ਬੰਨ੍ਹਣ ਦਾ, ਘੰਟਾ ਹੋ ਗਿਆ ਲੱਗੇ ਨੂੰ। ਆਂਹਦਾ ਬੰਨ੍ਹਣਾ ਵੀ ਮੈਂ ਆ ਤੇ ਪਰ ਤੈਨੂੰ ਬੰਨ੍ਹਣ ਵੀ ਨਹੀਂ ਦੇਣਾ। ਲੈ, ਇਹਨੂੰ ਕਹਿੰਦੇ ਮੂੰਹ ਆ।
ਯਾਰ, ਤੇਰਾ ਪਾਣੀ ਨਹੀਂ ਗਾਂਹ ਜਾਂਦਾ।
ਲੈ, ਇੱਕ ਵੀ ਨਹੀਂ ਧੱਕਾ ਝੱਲਣਾ।
ਲਾ ਗਿਆ ਮੋਟਰ।
ਚੱਲ।
ਭਰਾ ਸਿਆਣੇ ਹੱਥੀਂ ਹੋਣਾ। ਦੇ ਮੁੰਡਾ ਇਧਰ ਕਰ ਦੇਣ ਲੱਗਾ, ਡਨ ਹੈ ਕੰਮ। ਥੋੜ੍ਹੀ رہ گئی۔
ਓ ਮਾਈ ਗੌਡ, ਬਦਤਮੀਜ਼।
ਇਡੀਅਟ।
You stupid.
Stupid. ਉਹ ਵੀ ਕਹਿੰਦੇ ਮੁੰਡੇ ਨੇ ਕਰਤੀ ਫਿਨਿਸ਼।
ਫਿਨਿਸ਼।
ਆ ਕਹੀ ਤੇ ਵੀ ਫੇਰਤਾ ਮਾੜਾ ਮਾੜਾ। ਚੱਲ ਨਹਾ ਧੋ ਕੇ ਹੁੰਨੇ ਆ ਵਿਹਲੇ।
ਫਿਰ ਆਪਾਂ ਚੱਲਾਂਗੇ ਇੱਕ ਥਾਂ ਤੇ, ਆਪਾਂ ਉਹਦਾ ਜਮਦੂਤ ਦਾ ਝੋਟਾ ਲੈ ਕੇ ਚੱਲੇ ਆਂ ਏਜੰਸੀ 'ਚ।
ਠੀਕ ਏ। ਬਚਿਆ ਬਚਿਆ ਰੰਗ।
ਓਕੇ ਆ।
ਓਕੇ ਆ।
ਸੰਧੂ, ਆਏ ਹਾਏ, ਮੁੰਡਾ ਐਕਸਪੀਰੀਅੰਸ ਬਹੁਤਾ, ਗਲਵਸ ਵੀ ਚੜ੍ਹਾਏ ਮੁੰਡੇ ਨੇ।
ਡਾਕਟਰਾਂ ਵਾਲੇ, ਡਾਕਟਰਾਂ ਵਾਲੇ।
ਓਏ, ਦਿਲ ਬਣਾ ਦੀ ਸਾਈਡ ਤੇ। ਬਣਾ ਦਾ।
ਬਣਾ ਦੇ ਜੇ ਬਣਦਾ ਈ।
ਇਹਦੇ ਕੋਲ ਬਣਨ ਲੱਗਾ ਦਿਲ।
ਰੰਗ ਕਰਨ ਲਈ ਆਇਆ ਨਹੀਂ ਤੇ ਪੰਗੇ ਲੈਣ ਲਈ। ਦੇਖ। ਲਓ ਜੀ, ਕਹਿੰਦੇ ਕਿ ਝੋਟਾ ਰੈਡੀ ਕਰਨ ਲੱਗੇ।
ਝੋਟਾ?
ਚੋਬਰ, ਚੋਬਰ, ਚੋਬਰ।
ਚੋਬਰ ਕਹੋ, ਚੋਬਰ।
ਚੋਬਰ ਕਹਿੰਦੇ, ਚੋਬਰ। ਲੱਤ ਲਾ ਕੇ ਲਈ ਜਾਂਦੇ ਆ। ਮੁੰਡੇ ਲੱਤ ਲਾ ਕੇ। ਓਏ ਹੋਏ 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 ਹੋਏ। ਚੱਲ, ਬ੍ਰੇਕ ਸਾਲਿਆ ਨਹੀਂ ਲਾਉਣੀ। ਚੱਲ, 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 ਚੱਲ।
ਬ੍ਰੇਕ ਬੜੀ
ਚੱਲ, ਚੱਲ। ਆਏ।
ਲੱਗਦਾ।
ਚੱਲ, ਚੱਲ। ਚੱਲ ਪੈ ਗਈ।
ਫੇਰ ਪਾ ਕੇ
ਟੈਕਨੋਲੋਜੀ।
ਟੈਕਨੋਲੋਜੀ ਆ, ਬਸ।
ਟੈਕਨੋਲੋਜੀ ਆ। ਇੰਜਣ ਚੱਲਦਾ ਨਹੀਂ, ਹੌਰਨ ਚੱਲਦੇ ਸਿਰਫ।
ਇੰਜਣ ਚੱਲਦਾ ਨਹੀਂ, ਪਰ ਕੋਈ ਨਹੀਂ। ਏਜੰਸੀ ਜਿਹੜਾ ਏਜੰਸੀ। ਮੋਟਰਸਾਈਕਲ ਡੱਕ ਕੇ ਲੱਗ ਗਏ ਹੋਏ। ਅੱਧਾ ਕੀ ਆ? ਕੁਝ ਨਹੀਂ। ਘਰੇ ਆਣ ਕੇ ਹੋ ਗਏ ਵਿਹਲੇ। ਸ਼ਾਇਦ ਤੁਹਾਨੂੰ ਵਿਖਾਉਣਾ ਮੈਂ ਕੀ ਕਰਨਾ ਕੁੱਤੇ ਕੰਮ। ਜਾਨਵਰ ਫੜਨ ਗਿਆ, ਉੱਡੀ ਗਿਆ। ਕਾਲ।
ਮੈਂ ਇੱਕ ਚੀਜ਼ ਵਿਖਾਉਣ ਲੱਗਾ ਸਪੈਸ਼ਲ, ਝੋਟਾ।
ਝੋਟਾ।
ਬਾਡੀ ਚੈੱਕ ਕਰਕੇ ਦੱਸੋ, ਬਾਡੀ ਚੈੱਕ ਕਰੋ, ਕੱਲੇ ਕੱਲੇ ਮਸਲ।
ਤੇਰੇ ਵਰਗੇ ਹੀ ਆ।
ਵੇਖੋ, ਝੋਟਾ ਪੋਜ਼ ਚ ਖੜਦਾ, ਝੋਟਾ ਪੋਜ਼ ਚ।
ਸ਼ੋਅ ਵਾਲਾ ਨਹੀਂ ਹੈਗਾ।
ਸ਼ੋਅ ਵਾਲਾ ਨਹੀਂ ਪਰ ਹੈਗਾ, ਸ਼ੋਅ ਵਾਲੀ ਆਪਣੀ ਘਰੇ ਆ। ਪਰ ਝੋਟੇ ਦੀ ਲੁੱਕ ਬੜੀ ਆ, ਬਸ ਈਅਰ ਕ੍ਰੌਪ ਨਹੀਂ ਕਰਾਏ, ਹੋਰ ਬਾਕੀ ਦੀ ਬਾਕੀ ਗੱਲਾਂ ਸਾਊ ਪੂਰਾ ਆ। ਪਰ ਫਾਈਟਿੰਗ ਨੂੰ, ਗਾਰਡਿੰਗ ਨੂੰ ਬਹੁਤ ਤਗੜਾ ਆ।
ਗਾਰਡਿੰਗ ਬੜੀ ਏ ਤੇ।
ਇੱਥੇ ਨਹੀਂ ਨਾ ਕੋਈ ਕਹਿੰਦਾ, ਘਰੇ ਵੜੇ ਸਹੀ। ਬੰਦਾ ਡਰਾ ਕੇ ਰੱਖ ਦਿੰਦਾ।
ਫੋਟੋਆਂ ਖਿੱਚਣੀਆਂ। ਓਹੋ। ਓਏ ਹੋਏ ਹੋਏ।
ਡੰਡਾ ਫੜਾਓ।
ਡੰਡਾ।
ਲੈ, ਇਹ ਆਪਾਂ ਥੱਲੇ ਆ ਫੜ।
ਕਰ ਦੇ, ਕੈਚ ਕਰ ਦੂੰ। ਆ ਮਿਲ ਗਈ ਮੁੰਡੇ ਨੂੰ ਕੋਟੀ।
ਮਿਲ ਗਈ।
ਹੁਣ ਟੋਪੀ ਫੜਾ ਦੇ ਬੰਦੇ ਦਾ ਪੁੱਤ ਬਣ ਕੇ।
ਕਰੀਂ ਬੰਦ। ਲਓ ਜੀ, ਵਿਹਲੇ ਵਿਹਲੇ ਹੋ ਗਏ, ਰਾਤ ਪੈ ਗਈ, ਸ਼ਾਮਾਂ ਪੈ ਗਈਆਂ। ਅਸੀਂ ਅੱਗ ਸੇਕਣ ਲੱਗ ਪਏ, ਸੇਕਣ ਲੱਗ ਪਏ। ਓਏ ਹੋਏ, ਨਾਈਟ ਸੂਟ ਟੈਨ ਵਾਲੀ ਪਾ।
ਇਹ ਮੈਂ ਚੰਗਾ ਭਲਾ ਰਜਾਈ ਚ ਬੈਠਾ ਸੀ, ਸਾਲਿਆਂ ਨੇ ਮੈਨੂੰ ਬੁਲਾ ਲਿਆ।
ਲੈ, ਹੱਲੇ ਦੱਸ ਰਾਤ ਹੋਈ ਆ।
ਯਾਰ, ਫਿਰ ਵੀ ਯਾਰ, ਆ ਯਾਰ, ਆਹ ਚੀਜ਼ਾਂ ਨੂੰ ਮਾੜਾ ਬੋਲਦੇ ਇਹ।
ਬੋਲਣਾ ਨਹੀਂ।
ਇਹ ਚੀਜ਼ਾਂ ਸਿਰਫ ਰਾਤ ਨੂੰ ਪਾਉਂਦਾ ਹੁੰਦਾ ਮੈਂ ਸੌਣ ਲੱਗੇ।
ਦੋ ਜਣੇ ਸਾਡੇ ਕੋਲ ਹੋਰ ਖੜੇ ਆ, ਮੂੰਹ ਨਹੀਂ ਵਿਖਾਉਂਦੇ। ਇਹ ਬੋਲਣਾ ਵੀ ਨਹੀਂ। ਚੱਲ ਠੀਕ, ਓਕੇ, ਬਾਏ ਬਾਏ ਗਾਇਸ।